ਹਾਂਜੀ, ਸਾਰਿਆਂ ਨੂੰ ਸਾਡੇ ਵੱਲੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਜੀ ਜੋ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਆਏ ਆ ਤੇ ਉਮੀਦ ਕਰਦੇ ਆ ਬਾਕੀ ਸਾਰੇ ਠੀਕ ਠਾਕ ਹੋਵੋਗੇ, ਠੀਕ ਹੈ, ਮਹਾਰਾਜ ਭਲੀ ਕਰੇ। ਤੇ ਅੱਜ ਜੋ ਆਪਾਂ ਪਿੰਡ ਸੁਖੜਾ ਵੱਲੋਂ ਖੜੇ ਆ ਜੀ, ਇੱਥੇ ਆਪਾਂ ਇੱਕ ਜੋ ਅਸਰ ਕੱਟੀ ਲਈ ਆ ਹਨਾ, ਠੀਕ ਹੈ, ਆਪਣੇ ਪਿੰਡ ਦੇ ਬੰਦਿਆਂ ਨੂੰ ਦਵਾਈ ਆ, ਪਿੰਡ ਛੱਤੀਆਣੇ ਨੂੰ, ਠੀਕ ਹੈ। ਤੇ ਕੱਟੀ ਬਹੁਤ ਸ਼ੌਕੀਨ ਆ ਬਈ, ਐਨ ਦਿਖਾਈ ਨੂੰ ਤੇ ਬਾਈਆਂ ਤੋਂ ਲਈ ਆ, ਬ੍ਰੇਕ ਬੰਦ ਕਰ ਦੇ, ਠੀਕ ਹੈ। ਬਾਈਆਂ ਤੋਂ ਕੱਟੀ ਲਈ ਆ, ਠੀਕ ਆ। ਬਾਈ ਵੀ ਸੌਦਾ ਦੇ ਕੇ ਪੂਰੇ ਖੁਸ਼ ਆ ਤੇ ਬਾਈ ਲੈਣ ਵਾਲੇ ਤੁਸੀਂ ਪੂਰੇ ਖੁਸ਼ ਹੋ ਬਾਈ? ਮਨ ਸੰਤੁਸ਼ਟ ਹੈ ਜਮਾ?
ਪੂਰੇ ਪੂਰੇ ਜਮਾ ਜਮਾ
ਠੀਕ ਹੈ, ਪੂਰੇ ਸੰਤੁਸ਼ਟ ਆ ਬਾਈ। ਜੇਕਰ ਕਿਸੇ ਨੇ ਚੰਗੀ ਇਦਾਂ ਦੀ ਕੱਟੀ ਲੈਣੀ ਹੋਵੇ ਹਨਾ, ਜਾਤ ਨਸਲ ਵਾਲੀ, ਤਾਂ ਆਪਣੇ ਨਾਲ ਗੱਲਬਾਤ ਕਰ ਸਕਦਾ। MAHINGA.BRAR.BRAR ਮੇਰਾ ਚੈਨਲ ਹੈ, ਇਹਨੂੰ ਫੋਲੋ ਜ਼ਰੂਰ ਕਰ ਲਿਓ ਫੇਸਬੁੱਕ ਤੇ, YouTube ਤੇ, ਇੰਸਟਾ ਤੇ। ਤੇ ਬਾਕੀ ਨੰਬਰ ਆਪਣਾ ਅਠੱਤਰ ਇੱਕ ਛਿਆਲੀ ਇਕਾਹਠ ਤਿੰਨ ਅਠਾਨਵੇਂ ਮੋਬਾਈਲ ਨੰਬਰ ਆਪਣਾ। ਇਮਾਨਦਾਰੀ ਵਾਲਾ ਸੌਦਾ ਹੋਊਗਾ, ਠੀਕ ਹੈ, ਉਹਦੇ ਚ ਕੋਈ ਵੀ ਕਿਸੇ ਤਰ੍ਹਾਂ ਦੀ ਕਿਸੇ ਨਾਲ ਹੇਰ ਫੇਰ ਨਹੀਂ ਕੀਤੀ ਜਾਊਗੀ, ਠੀਕ ਹੈ। ਜਿਹੜਾ ਕੁਝ ਹੋਊਗਾ ਉਹ ਸਾਹਮਣੇ ਹੋਊਗਾ ਅੱਖਾਂ ਦੇ, ਬਾਈਆਂ ਦੇ ਤੁਹਾਡੇ ਸਾਹਮਣੇ ਸੌਦਾ ਕੀਤਾ ਨਾ ਬਾਈ?
ਜਮਾ ਸਾਹਮਣੇ
ਠੀਕ ਹੈ, ਕੋਈ ਆਏ ਵੀ ਹੇਰ ਫੇਰ?
ਨਹੀਂ ਨਹੀਂ, ਬਿਲਕੁਲ ਨਹੀਂ।
ਠੀਕ ਹੈ, ਕੋਈ ਹੇਰ ਫੇਰ ਨਹੀਂ ਆਣਾ ਬਾਈ। ਤੇ ਬਾਕੀ ਆਪਣੇ ਨਾਲ ਬਾਈ ਵੱਧ ਤੋਂ ਵੱਧ ਜੁੜੋ, ਠੀਕ ਹੈ। ਕਿਸੇ ਨੇ ਵੀ ਪਸ਼ੂ ਵੇਚਣਾ ਹੋਵੇ, ਖਰੀਦਣਾ ਹੋਵੇ, ਗਾਂ ਮੱਝ, ਠੀਕ ਹੈ, ਜਾਂ ਵੱਛਾ, ਤੇ ਆਪਣੇ ਨਾਲ ਗੱਲਬਾਤ ਕਰ ਸਕਦਾ। ਮਾੜੀ ਕੱਟੀ ਤੋੜ ਕੇ ਵਿਖਾ ਦੇ ਬਈ ਯਾਰ ਬਾਈਆਂ ਨੂੰ ਵੀ ਐਨ ਮਨ ਦੀ ਤਸੱਲੀ ਹੋਏ ਹੈ ਨੂੰ ਤੋੜ ਕੇ ਕੋਈ ਨੀ, ਠੀਕ ਹੈ। ਆ ਸਿੰਗ ਸੁੰਗ ਵੇਖ ਸਕਦੇ ਹੋ ਕੱਟੀ ਦਾ ਬਹੁਤ ਚੰਗਾ ਬਈ, ਠੀਕ ਹੈ। ਚਾਲ ਚੂਲ ਐ, ਚਾਰੇ ਥਣ ਬਰੋਬਰ ਦੇ ਇੱਕੋ ਜਿਹੇ ਆ। ਬਾ ਬੋਲ ਰਿਹਾ। ਤੇ ਲਓ ਬਾਈ ਜੀ, ਹੁਣ ਆਪਾਂ ਝੋਲੀ ਰੱਸਾ ਪਵਾਉਣੇ ਆ, ਪਵਾਓ ਜੀ। ਲਓ ਜੀ, ਆਪਾਂ ਪੈਸੇ ਬਾਈਆਂ ਨੂੰ ਦੇਤੇ ਆ, ਠੀਕ ਹੈ। ਤੇ ਹੁਣ ਝੋਲੀ ਰੱਸਾ ਪਾਦਾ ਬਾਈਆਂ ਨੂੰ, ਵਾਧਾ ਕਰੇ ਬਾਈ, ਥਾਪੀ ਨਾ ਮਾਰੀ, ਠੀਕ ਹੈ, ਲੈਣ ਨਾ ਕਰੇ, ਪੈਰੀ ਹੱਥ ਲਾ ਕੱਟੀ ਦੇ ਬਾਈ।
ਆ ਲੈ ਨਹੀਂ ਨਹੀਂ।
ਹਾਂ
ਵਧੀਆ।
ਲਓ ਜੀ, ਚੱਲ ਬਾਈ ਲੈ ਚੱਲ, ਠੀਕ ਹੈ। ਧੰਨਵਾਦ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ।
ਆ ਜਾ।
ਬਸ।